PB Today channel ਦੇਖ ਰਹੇ ਸਾਰੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ। ਅੱਜ ਮੈਂ ਪਿੰਡ ਕਮਾਮ ਵਿਖੇ ਖੜਾ ਹਾਂ, ਬਲਾਕ ਔੜ ਦੇ ਵਿੱਚ ਪਿੰਡ ਕਮਾਮ ਪੈ ਜਾਂਦਾ ਹੈ, ਉੱਥੇ ਖੜਾ ਹਾਂ ਤੇ ਜਿੱਥੇ ਸਾਨੂੰ ਇੱਕ ਇਨਫੋਰਮੇਸ਼ਨ ਮਿਲੀ ਸੀ ਕਿ ਇੱਕ ਕਿਸਾਨ ਦੀ ਮੋਟਰ ਤੋਂ ਜਿਹੜਾ ਆ ਤੁਸੀਂ ਮੇਰੇ ਪਿਛਲੇ ਪਾਸੇ ਦੇਖ ਸਕਦੇ ਹੋ ਕਿ ਇੱਕ ਅ, ਟਰਾਂਸਫਾਰਮਰ ਜਿਹੜਾ ਉਹ ਚੋਰੀ ਕਰਕੇ ਲੈ ਗਏ, ਜਿਹੜਾ ਵਿੱਚੋਂ ਸਮਾਨ ਹੈ ਸਾਰਾ ਹੀ ਕੀਮਤੀ ਉਹ ਚੋਰ ਚੋਰੀ ਕਰਕੇ ਲੈ ਗਏ। ਤਕਲੀਫ ਦੀ ਗੱਲ ਇਹ ਆ ਕਿ ਇੱਕ ਤਾਂ ਅ, ਝੋਨੇ ਦਾ ਮੌਸਮ ਹੋਣ ਕਰਕੇ ਜਿਹੜੇ ਆ ਅ, ਕਿਸਾਨਾਂ ਨੂੰ ਆਪੋ ਪਈ ਆ ਵੀ ਪਾਣੀ ਦੀ ਬਹੁਤ ਜ਼ਰੂਰਤ ਹੈ। ਚਲੋ ਕੁਦਰਤੀ ਐਤਕੀ ਅ, ਮੌਸਮ ਵੀ ਇਹਨਾਂ ਦਾ ਸਹਿਯੋਗ ਕਰ ਰਿਹਾ, ਉਹ ਗੱਲ ਵੱਖਰੀ ਹੈ, ਪਰ ਫਿਰ ਵੀ ਕਿਤੇ ਨਾ ਕਿਤੇ ਪਾਣੀ ਦੀ ਅ, ਲੋੜ ਮਹਿਸੂਸ ਕੀਤੀ ਜਾ ਰਹੀ ਹੈ, ਜਿਸ ਕਰਕੇ ਜਿਹੜਾ ਅੱਜ ਕੱਲ੍ਹ ਪਾਣੀ ਦੀ ਜਿੱਥੇ ਇਹਨਾਂ ਨੂੰ ਡਿਮਾਂਡ ਜ਼ਿਆਦਾ ਆ, ਉੱਥੇ ਹੀ ਇਹਨਾਂ ਦਾ ਇਹ ਇਹ ਬੀਤੀ ਰਾਤ ਜਿਹੜਾ ਇਹ ਇਹ ਉਹਨਾਂ ਦਾ ਅ, ਟਰਾਂਸਫਾਰਮਰ ਚੋਰ ਅ, ਜਿਹੜੇ ਚੋਰ ਚੋਰੀ ਕਰਕੇ ਲੈ ਗਏ, ਅ, ਜਿਸ ਕਰਕੇ ਇਹਨਾਂ ਨੂੰ ਹੁਣ ਪਹਿਲਾਂ ਤਾਂ ਆਪਣਾ ਇਹ ਜਿਹੜਾ ਟਰਾਂਸਫਾਰਮ ਪਹਿਲਾਂ ਖਰਚਾ ਕੀਤਾ ਸੀ ਉਹ ਵੱਖਰਾ, ਜਿਹੜਾ ਹੁਣ ਨਵਾਂ ਲਵਾਉਣਗੇ ਉਹਦਾ ਖਰਚਾ ਵੱਖਰਾ, ਤੇ ਜਿਹੜੇ ਉਤੋਂ ਦੀ ਪਰੇਸ਼ਾਨੀ ਆ ਉਹ ਗੱਲ ਵੱਖਰੀ ਹੈ। ਅਸੀਂ ਤੁਹਾਡੀ ਕਿਸਾਨ ਨਾਲ ਵੀ ਗੱਲ ਕਰਾਉਂਦੇ ਆ ਵੀ ਅਸਲ ਵਿੱਚ ਹੋਇਆ ਕੀ ਤੇ ਕਦੋਂ ਇਹਨਾਂ ਦਾ ਟਰਾਂਸਫਾਰਮਰ ਚੋਰੀ ਹੋਇਆ ਤੇ ਇਹਨਾਂ ਦੀ ਮੰਗ ਕੀ ਹੈ। ਤੇ ਉਦੋਂ ਤੱਕ ਸਾਡਾ ਚੈਨਲ ਤੁਸੀਂ ਸਬਸਕ੍ਰਾਈਬ ਜ਼ਰੂਰ ਕਰੋ, ਜੇਕਰ ਤੁਸੀਂ ਫੇਸਬੁੱਕ ਤੇ ਹੋ ਤਾਂ ਇਹਨੂੰ ਫੋਲੋ ਜ਼ਰੂਰ ਕਰੋ ਤਾਂ ਜੋ ਅਸੀਂ ਤੁਹਾਨੂੰ ਇਲਾਕੇ ਭਰ ਦੀਆਂ ਗਤੀਵਿਧੀਆਂ ਦਿਖਾਉਂਦੇ ਰਹੀਏ। ਤੁਹਾਡਾ ਬਹੁਤ ਬਹੁਤ ਧੰਨਵਾਦ। ਹਾਂਜੀ ਭਾਜੀ, ਕੀ ਨਾਮ ਤੁਹਾਡਾ?
ਮੇਰਾ ਨਾਮ ਹੈ ਹਰਿੰਦਰ ਸਿੰਘ ਜੀ।
ਅਹ ਕਿਹੜਾ ਪਿੰਡ ਜੀ?
ਮਹਿਰਮਪੁਰ ਜੀ।
ਇਹ ਤੁਸੀਂ ਇੱਥੇ ਕਮਾਮ ਕਿੱਦਾਂ ਜੀ, ਪਹਿਲਾਂ ਤਾਂ ਇਹ ਦੱਸੋ।
ਅਸੀਂ ਜੀ ਇੱਥੇ ਠੇਕੇ ਤੇ ਜ਼ਮੀਨ ਵਾਹੁੰਦੇ ਹਾਂ ਜੀ। ਹਾਂ ਹਾਂਜੀ ਹਾਂਜੀ ਹਾਂਜੀ।
ਅਹ ਕਮਾਮ ਵਿਖੇ। ਸੋ ਇਹ ਕੀ ਭਾਣਾ ਵਰਤਿਆ ਜੀ ਜਿਹੜਾ ਤੁਸੀਂ ਮੇਰੇ ਨਾਲ ਅਹ ਮੈਨੂੰ ਦੱਸਿਆ ਕਿ ਟਰਾਂਸਫਾਰਮਰ ਜਿਹੜਾ ਤੁਹਾਡਾ ਚੋਰੀ ਹੋ ਗਿਆ?
ਹਾਂਜੀ ਹਾਂਜੀ ਅਸੀਂ ਜਿੱਦਾਂ ਟਾਈਮ ਦੇ ਹਿਸਾਬ ਨਾਲ ਜਿੱਦਾਂ ਲਾਈਟ ਆਉਂਦੀ ਸਵੇਰ ਨੂੰ ਛੇ ਵਜੇ, ਜਿੱਦਾਂ ਪਾਣੀ ਜਿੱਦਾਂ ਬਦਲਣਾ ਹੈ ਸਵੇਰ ਨੂੰ ਛੇ ਵਜੇ, ਅਤੇ ਆ ਕੇ ਦੇਖਿਆ ਜੀ ਸਾਡੇ ਟਰਾਂਸਫਾਰਮ ਦੇ ਵਿੱਚੋਂ ਸਮਾਨ ਸਾਰਾ ਜਿੱਦਾਂ ਚੋਰੀ ਹੋਇਆ ਸੀਗਾ ਦੇਖਿਆ, ਅਤੇ ਸਮਾਨ ਜਿਹੜਾ ਥੱਲੇ ਬਿਖਰਿਆ ਪਿਆ ਸੀਗਾ।
ਜੀ, ਅੱਛਾ ਜੀ, ਅੱਛਾ ਜੀ।
ਹਾਂਜੀ ਹਾਂਜੀ।
ਤੇ ਕੀ ਕੀ ਹੈ ਉਹਨੇ ਕਿੱਦਾਂ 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 ਉਹ ਚੋਰੀ ਕੀਤਾ ਹੋਇਆ ਸੀਗਾ?
ਉਹਨੇ ਜੀ ਪਹਿਲਾਂ ਹੈਂਡਲ ਕੱਟ ਕੇ ਜਿੱਦਾਂ ਜੀ ਉੱਪਰੋਂ ਟਰਾਂਸਫਾਰਮ ਦੇ ਸਾਰੇ ਫਿਊਜ਼ ਵੱਢੇ ਆ ਜੀ, ਐਨ ਹੈਂਡਲ ਰੱਸੀ ਨਾਲ ਬੰਨ੍ਹ ਕੇ ਅਤੇ ਵਿੱਚੋਂ ਨਟ ਵੱਢ ਕੇ ਜਿੱਦਾਂ ਨਾ ਚੌਵੀ ਨਟ ਵਾ ਵੈਲਡਿੰਗ ਕੀਤੀ ਹੋਈ ਸੀ ਅਸੀਂ, ਉੱਪਰ ਦੀ ਸਰੀਆ ਲਾਇਆ ਸੀਗਾ, ਉਹ ਸਾਰੇ ਵੱਢ ਕੇ ਤਿੰਨ ਚਾਰ ਤਾਂ ਬਲੇਡ ਤੋੜੇ ਹੋ ਜੀ।
ਹਾਂਜੀ ਜੀ, ਲਓ ਹਾਂਜੀ, ਆਰੀ ਵਾਲੇ ਬਲੇਡ
ਹਾਂਜੀ ਹਾਂਜੀ। ਫੇਸ ਹਾਂਜੀ ਆਰੀ ਵਾਲੇ ਬਲੇਡ ਪਏ ਆ ਜੀ। ਐਨ ਤਸੱਲੀ ਨਾਲ ਉਹਨੇ ਮੈਨੂੰ ਲੱਗਦਾ ਰਾਤ ਸਾਰੀ ਜਿੱਦਾਂ ਤਿੰਨ ਚਾਰ ਘੰਟੇ ਨਾ ਲਾ ਕੇ ਸਾਰੇ ਨਟ ਵੱਢ ਕੇ ਅਤੇ ਆਪਣੇ ਦੂਆ ਕਰਕੇ ਗਏ ਚੋਰੀ ਕਰਕੇ ਤਾਂਬੇ ਦਾ ਸਮਾਨ।
ਬੜੇ ਆਰਾਮ ਨਾਲ ਚੋਰੀ ਕਰਕੇ ਗਏ।
ਹਾਂਜੀ ਹਾਂਜੀ ਹਾਂਜੀ
ਉਹਨਾਂ ਨੂੰ ਪਤਾ ਹੋ ਸਕਦਾ ਹੈ ਕਿ ਤੁਸੀਂ ਉਹ ਮਹਿਰਮਪੁਰ ਦੇ ਜਾਂ ਦੂਰ ਦੇ, ਤੁਹਾਨੂੰ ਪਤਾ ਹੈ।
ਹਾਂਜੀ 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 ਹਾਂਜੀ।
ਤੇ ਫਿਰ ਇਹ ਇਹ ਕਿੰਨਾ ਕੁ ਨੁਕਸਾਨ ਹੈ ਭਾਜੀ?
ਆਪਣਾ ਨੁਕਸਾਨ ਜੀ ਇੱਕ ਤਾਂ ਜੀ ਝੋਨਾ ਸੁੱਕਦਾ ਪੂਰਾ ਲੱਗਾ ਆ ਸੀਜ਼ਨ ਝੋਨੇ ਦਾ ਜੀ, ਪਾਣੀ ਵੀ ਤੁਸੀਂ ਦੇਖ ਲਓ ਜੀ ਸੁੱਕਿਆ ਪਿਆ ਝੋਨੇ 'ਚ, ਅਤੇ ਤਿੰਨ ਚਾਰ ਪ੍ਰੋਸੈਸ ਲੱਗ ਜਾਣੇ ਹੋਣ ਦੇ ਜਿੱਦਾਂ ਆਪਣੇ ਜਿਹੜੇ ਉਹਨਾਂ ਦੇ ਹਜੇ ਜਾ ਕੇ ਤਾਂ ਆਏ ਆ, ਐਪਲੀਕੇਸ਼ਨ ਦੇ ਕੇ ਆਏ ਆ ਜਿੱਦਾਂ ਜੀ, ਹੁਣ ਦੋ ਚਾਰ ਦਿਨ ਤਾਂ ਲੱਗੂਗੇ ਦੇਖੋ ਜੀ।
ਜੀ ਬਿਲਕੁਲ ਠੀਕ ਹੈ।
ਹਾਂਜੀ ਹਾਂਜੀ।
ਤੇ ਨਹੀਂ ਨੁਕਸਾਨ ਕਿੰਨਾ ਕੁ ਹੋ ਸਕਦਾ ਆਪਣਾ?
ਨੁਕਸਾਨ ਤਾਂ ਦੇਖੋ ਜੀ ਆਪਣਾ ਵ ਵਾਧੂ ਹੀ ਆ, ਪੱਚੀ ਤੀਹ ਹਜ਼ਾਰ ਦਾ ਤਾਂ ਹੋ ਹੀ ਜਾਣਾ ਜੀ। ਇੱਕ ਤਾਂ ਫਸਲ ਦਾ ਹੁੰਦਾ ਆ, ਬਾਕੀ ਚਾਰ ਪੰਜ ਉੱਦਾਂ ਰੱਖ ਲਓ ਜੀ, ਟਰਾਂਸਫਾਰਮ ਦਾ ਲੱਗਣਾ ਹੀ ਖਰਚਾ ਜਿੱਦਾਂ ਪੈਣਾ ਹੀ ਆ ਜੀ।
ਯਾਨੀ ਕਿ ਹਾਂ ਜੀ ਜੀ।
ਹਾਂਜੀ ਹਾਂਜੀ ਹਾਂਜੀ।
ਤੇ ਕੀ ਪ- ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ ਜੀ ਜਿਹੜਾ ਤੁਹਾਨੂੰ ਪਰੇਸ਼ਾਨੀ ਆਈ ਹੈ?
ਬਸ ਇਹ ਤਾਂ ਜੀ ਹੁਣ ਆਪਣੇ ਪ੍ਰਸ਼ਾਸਨ ਨੂੰ ਇਹ ਕਹਿੰਦੇ ਇਹਨਾਂ ਦੇ ਨੱਥ ਪਾਈ ਜਾਵੇ ਜੀ, ਤੇ ਅੱਗੇ ਵੀ ਆ ਸਿਆਲ ਦੇ ਵਿੱਚ ਸਾਡੇ ਨਾਲ ਦੀ ਮੋਟਰ ਆ, ਉਹਨਾਂ ਦਾ ਦੋ ਵਾਰ ਜੀ ਚੋਰੀ ਹੋ ਗਿਆ। ਪੰਦਰਾਂ ਦਿਨ ਬਾਅਦ ਅ, ਇੱਕ ਵਾਰ ਲਾ ਕੇ ਪੰਦਰਾਂ ਦਿਨਾਂ ਬਾਅਦ ਫੇਰ ਚੋਰੀ ਹੋ ਗਿਆ ਜੀ।
ਜੀ ਜੀ।
ਹਾਂਜੀ ਹਾਂਜੀ।
ਅੱਛਾ, ਕੋਈ ਹੋਰ ਵੀ ਨੁਕਸਾਨ ਹੋਇਆ ਕਿਸੇ ਟਰਾਂਸਫਾਰਮਰ ਦਾ?
ਨਹੀਂ, ਹੋਰ ਨਹੀਂ ਜੀ, ਇਹ ਰਾਸ ਆਪਣੇ ਜਿੱਦਾਂ ਜ਼ਿਆਦਾ ਹੋਇਆ ਜੀ, ਅੱਗੇ ਸਿਆਲ ਦੇ ਵਿੱਚ ਪਹਿਲਾਂ ਹੋ ਗਿਆ ਸੀ ਨਾਲ ਦਿਆਂ ਦਾ।
ਨਹੀਂ, ਜੋ ਅਸੀਂ ਦੋ- ਅਹ ਪਤਾ ਸਾਨੂੰ ਜੋ ਸ- ਅਸੀਂ ਦੇਖਦੇ ਹਾਂ, ਅਸੀਂ ਕੋਈ ਕਵਰੇਜ ਤੇ ਰਹਿੰਦੇ ਹਾਂ ਲਗਭਗ, ਉਹ ਤਿੰਨ ਚਾਰ ਟਰਾਂ ਅਹ ਕਿਸਾਨਾਂ ਦੇ ਜਿਹੜੇ ਮੋਟਰਾਂ ਨੂੰ ਟਾਰਗੇਟ ਕਰਦੇ ਆ, ਮਤਲਬ ਤਿੰਨ ਚਾਰ ਇਕੱਠੇ ਲੈ ਕੇ ਜਾਂਦੇ ਆ ਅੱਗੇ।
ਹਾਂਜੀ ਹਾਂਜੀ। ਹਾਂਜੀ ਹਾਂਜੀ ਹਾਂਜੀ। ਬਾਕੀ ਰ- ਰੈਪਰ ਡੱਬੇ ਇੱਧਰ ਮੈਂ ਸੁਣੀ ਹੈ ਜਿੱਦਾਂ ਇੱਧਰ ਖਬਰ ਜਿੱਦਾਂ ਕਹਿੰਦੇ ਉੱਥੇ ਵੀ ਚੋਰੀ ਹੋਇਆ ਸੀ ਇੱਦਾਂ।
ਅੱਛਾ
ਹਾਂਜੀ ਹਾਂਜੀ, ਉਹ ਪਹਿਲਾਂ ਹੋ ਗਿਆ ਜਿੱਦਾਂ।
ਜੀ।
ਹਾਂਜੀ ਹਾਂਜੀ।
ਤੇ ਹੋਰ ਕੋਈ ਤੁਹਾਡੀ ਮੰਗ ਵੀ ਇਹ ਇਹਨਾਂ ਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ ਜਿਹੜੇ ਚੋਰ?
ਇਹਨਾਂ ਦੇ ਨੱਥ ਪਾਈ ਜਾਵੇ ਜੀ।
ਹੂੰ।
ਤੰਗ ਪਰੇਸ਼ਾਨ ਜ਼ਿਆਦਾ, ਇੱਕ ਇਕੱਲੇ ਬੰਦੇ ਨੂੰ ਇੱਥੇ ਰਾਤ ਜੇ ਆਪਣਾ ਲੇਬਰ ਵਾਲਾ ਵੀ ਹੁੰਦਾ, ਕੀ ਪਤਾ ਚਾਰ ਪੰਜ ਜਾਣੇ ਹੁੰਦੇ, ਵੱਢ ਵੀ ਸਕਦੇ ਸੀ ਇਹ।
ਹਾਂ, ਕੋਈ ਜਾਨੀ ਨੁਕਸਾਨ ਵੀ
ਹਾਂਜੀ, ਅ, ਜਾਨੀ ਨੁਕਸਾਨ ਵੀ ਕਰ ਸਕਦੇ। ਉਹ ਤਾਂ ਲਾਈਟ ਸਵੇਰ ਦੀ ਆਉਣੀ ਕਰਕੇ ਤਾਂ ਸੀ ਬਚਾਅ ਹੋ ਗਿਆ ਜਿੱਦਾਂ ਆਪਣਾ।
ਠੀਕ ਹੈ ਜੀ, ਧੰਨਵਾਦ ਧੰਨਵਾਦ।
ਹਾਂਜੀ ਹਾਂਜੀ।